ਹੈਲੋ।
ਹੈਲੋ ਮਿਸਤਰੀ, ਕਿੱਥੇ ਕਾ ਗਿਆ?
ਉਹ ਆਈ ਜਾਨਾ ਭਾਈ, ਮੈਂ ਨਹਿਰ ਤੇ ਆ ਗਿਆ, ਮੈਂ ਪੁਲ ਤੇ।
ਭਾਈ ਧੁੱਪ ਤਾਂ ਗੋਡੇ ਗੋਡੇ ਚੜੀ ਪਈ ਆ, ਤੂੰ ਤਾਂ ਨਹਿਰ ਤੇ ਹੀ ਤੁਰਿਆ ਫਿਰਦਾ ਐ। ਤਿੰਨ ਮਹੀਨੇ ਹੋ ਗਏ ਭਾਈ ਤੈਨੂੰ ਕੋਠੀ ਦਾ ਕੰਮ ਵਿੱਢੇ ਨੂੰ ਲੈ ਕੇ ਠੇਕਾ, ਤੂੰ ਤਾਂ ਲਿਚਕੜੀਚੀਆਂ ਜੀਆਂ ਕਰੀ ਜਾਂਦਾ।
ਲਿਚਕੜਚੀਆਂ ਕਾਹਦੀਆਂ ਨੇ ਜੀ ਇਹ? ਤੁਸੀਂ ਤਾਂ ਏਸੀ 'ਚ ਬੈਠੇ ਪੱਦ ਮਾਰੀ ਜਾਂਦੇ ਹੋ, ਚਾ- ਚਾਹ ਵੀ ਸਾਨੂੰ ਰੋਸ਼ਨਦਾਨ ਬੀਜ ਦੀ ਫੜਾਉਣੇ ਹੋ।
ਕੱਲੀ ਚਾਹ ਨਹੀਂ ਬੱਚੂ, ਰੋਸ਼ਨਦਾਨ ਦੇ ਸ਼ੀਸ਼ੇ ਵਿੱਚ ਖੜ ਕੇ ਵੀ ਦੇਖਦੀ ਹੁੰਨੀ ਆ, ਤੁਸੀਂ ਕਰਦੇ ਕੀ ਹੋ?
ਸੀਸਿਆਂ 'ਚ ਹੀ ਖੜ ਕੇ ਦੇਖਣ ਜਾਣਦੇ ਹੋ ਤੁਸੀਂ ਤਾਂ, ਕਦੇ ਪੈੜ ਤੇ ਖੜ ਕੇ ਦੇਖੋ ਜੇ ਨਾ ਲੱਤਾਂ ਭੂਆ ਭੂਆ ਕਰਨ ਲੱਗੀਆਂ।
ਬਾਬਾ ਗੁਰੂ ਤੇਰੇ ਮੂਹਰੇ ਬੰਨੇ ਹੱਥ, ਛੇਤੀ ਆ ਜਾ।
ਹਾਂ ਜਾਨਾ ਜਾਨਾ ਜੀ, ਉਹ ਮੇਰੇ ਨਾਲ ਦੇ ਜਵਾਬ ਦੇ ਗਏ ਬੰਦੇ। ਹਾਂ ਜੀ ਹਾਂ, ਮੈਂ ਹੋਰ ਬੰਦੇ ਪੁੱਛ ਕੇ ਆਉਣਾ। ਨਾਲੇ ਮੈਨੂੰ ਬਾਹਲਾ ਪਾਂਗਰ ਫੋਨ ਫਾਨ ਜਾਂ ਨਾ ਕਰਿਆ ਕਰੋ, ਮੈਨੂੰ ਡਗਿਆ ਕੇ ਰੱਖ ਦੋਗੇ। ਹਾਂ ਹਾਂ ਜਾਨਾ ਜੀ। ਲੈ ਆ ਬੈਠੇ ਨੇਗੇ ਤਿੰਨ ਚਾਰ ਜਾਣੇ। ਹੋਰ ਬਾਈ ਕਿਵੇਂ ਹੋ? ਠੀਕ ਹੋ ਜੀ? ਅੱਜ ਯਾਰ ਕੰਮ ਤੇ ਚੱਲੋ ਬਾਈ ਮੇਰੇ ਨਾਲ ਯਾਰ।
ਪਹਿਲਾਂ ਕੰਮ ਦੱਸ ਕੀ ਕਰਾਏਗਾ?
ਉਹ ਕੰਮ ਨੂੰ ਕਿਹੜਾ ਯਾਰ, ਥੋਤੋਂ ਉੱਥੇ ਧਾਰਾਂ ਕਢਾਉਣੀਆਂ ਨੇਗੀਆਂ, ਆਹੀ ਕੰਮ ਹੁੰਦਾ ਮਿਸਤਰੀਆਂ ਕੋਲ ਇੱਟਾਂ ਰੋੜਿਆਂ ਦਾ, ਹੋਰ ਦੱਸ ਕੀ ਹੁੰਦਾ। ਉਹ ਬਾਈ ਤੂੰ ਬਾਗ ਚੱਲ ਯਾਰ ਮੇਰੇ ਨਾਲ।
ਉਹ ਬਾਈ ਇਹਨਾਂ ਨੂੰ ਪੁੱਛ ਲਾ, ਸਾਡੇ ਤਾਂ ਮੱਝ ਸੂਣ ਵਾਲੀ ਆ, ਮੈਂ ਤਾਂ ਡਾਕਟਰ ਨੂੰ ਉਡੀਕਦਾ, ਟੀਕਾ ਲਵਾਉਣਾ ਹੈ।
ਬਾਈ ਡੱਬੀਆਂ ਵਾਲੇ ਪਰਨ ਵਾਲੇ, ਤੂੰ ਤਾਂ ਬਾਗ ਚੱਲ ਯਾਰ।
ਉਹ ਗੱਲ ਸੁਣ ਲੈ ਬਾਈ, ਚਾਹੇ ਨੱਕ ਨਾਲ ਹੀਰਾ ਕੱਢ ਲਾ, ਨਾ ਤਾਂ ਜਾਵੇ ਇਹ, ਨਾ ਜਾਵਾਂ ਮੈਂ, ਅੱਜ ਤਾਂ ਫੁੱਲਾਂ ਤੇ ਜਾਣਾ ਅੱਜ।
ਬਾਈ ਬਣ ਕੇ ਯਾਰ ਹੱਥ ਬੰਨ ਕੇ ਬੇਨਤੀ ਹੈ, ਇੱਕ ਜਣਾ ਦਾ ਬਾਗ ਚੱਲੋ ਯਾਰ, ਦੋ ਰੁਪਈਏ ਘਰੇ ਲੈ ਕੇ ਆਉਂਗੇ ਯਾਰ।
ਉਹ ਤਾਂ ਕਿਉਂ ਜਵਾਕਾਂ ਵਾਂਗੂ ਹੈਂਡ ਫੜਿਆ ਯਾਰ?
ਜਿੰਨੀਆਂ ਮਰਜ਼ੀ ਲੇਲੜੀਆਂ ਕੱਢ ਲਾ, ਸਾਡੇ ਚੋਂ ਨਹੀਂ ਕੋਈ ਜਾਂਦਾ ਓਏ।
ਹਾਂ।
ਫਿੱਡੇ ਲਾ ਜਾ ਫਿੱਡੇ।
ਚਲੋ ਵੇਜੀ ਤੇ।
ਚੱਕ ਓਏ, ਮੈਂ ਤਾਂ ਕਹਿਣਾ ਚਲੋ ਓਏ, ਦੋ ਘੰਟੇ ਹੋ ਗਏ ਖੇਡਦੇ ਨੂੰ, ਰੋਟੀ ਖਾ ਕੇ ਆਉਣੇ ਹੁਣ।
ਚਾ ਰੋਟੀ ਖਾ ਕੇ ਆਉਣੇ ਆਗੇ।
ਚਲੋ ਯਾਰ ਓਏ।
ਆ ਸਾਂਭ ਦਾ।
ਆ ਹਾਰ ਪਵਾ ਲਓ ਗਲਾਂ 'ਚ ਬਾਈ। ਬਾਹਲਾ ਕੰਮ ਕਰਦਾ ਬਾਈ ਤੂੰ, ਆਹ ਹਾਰ ਪਵਾ ਲੈ। ਨਾ ਤੂੰ ਤਾਂ ਕਹਿੰਦਾ ਸੀ ਮੈਂ ਸੂਣ ਵਾਲੀ ਆ, ਕੀ ਦਿੱਤਾ ਕੱਟਾ ਕੱਟੀ? ਨਾ ਕਿਹੜਾ ਡਾਕਟਰ ਕਹਿੰਦਾ ਸੀਗਾ ਆਊਗਾ?
ਪਤਾ ਨਹੀਂ ਯਾਰ, ਕੱਟਾ ਦਿੱਤਾ, ਪਤਾ ਨਹੀਂ ਕੱਟੀ, ਆਉਣਾ ਤਾਂ ਮਲਕੀਤ ਨੇ ਸੀ ਕੱਟੂ ਵਾਲੇ ਨੇ।
ਕਿਉਂ ਗੱਪ ਮਾਰੀ ਜਾਂਦਾ ਓਏ? ਕੱਟੂ ਵਾਲਾ ਡਾਕਟਰ ਤਾਂ ਤੇਰਾ ਮਾਸੜ ਕੁੱਲੂ ਮਨਾਲੀ ਪਹਾੜਾਂ 'ਚ ਗੇੜੇ ਕੱਢਣ ਗਿਆ ਹੋਇਆ ਆ। ਤੁਸੀਂ ਕੀ ਕਹਿੰਦੇ ਸੀਗੇ ਫੁੱਲਾਂ ਤੇ ਜਾ ਕੇ ਆਉਣਾਗਾ? ਫੁੱਲ ਕਿੱਥੇ ਪਾ ਕੇ ਆਉ, ਕੀਰਤਪੁਰ ਸਾਹਿਬ ਕਿ ਹਰਿਦੁਆਰ ਸਾਹਿਬ? ਓ ਅਸਲ ਵਿੱਚ ਪਤਾ ਗੱਲ ਕੀ ਹੈਗੀ ਬਾਈ, ਕੰਮ ਇੱਥੇ ਸਾਰਾ ਕੁਝ ਹੈਗਾ, ਆਪਾਂ ਕੰਮ ਕਰਕੇ ਰਾਜੀ ਨਹੀਂ ਹੈਗੇ। ਕੀ ਹੁੰਦਾ ਸੀ ਇਹ ਤੁਸੀਂ ਨਾਲ ਮੇਰੇ ਬਾਗ ਚੱਲਦੇ ਨਾ ਤਾਂ ਬਈ ਮੇਰਾ ਕੰਮ ਨਿਕਲ ਆਉਂਦਾ, ਨਾਲੇ ਤੁਹਾਨੂੰ ਛੇ ਛੇ ਸੌ ਰੁਪਏ ਦਿਹਾੜੀ ਮਿਲਦੀ, ਕੋਈ ਮਾੜਾ ਸੀਗਾ ਯਾਰ? ਉਹ ਤਾਂ ਬੰਦੇ ਹੱਥ ਜੋੜ ਕੇ ਕਹਿੰਦੇ ਸੀ ਬਈ ਰੋਟੀ ਵੀ ਅਸੀਂ ਆਪਦੀ ਆਪ ਦੇ ਦਾਂਗੇ, ਇੰਨੇ ਵਧੀਆ ਬੰਦੇ ਸੀਗੇ ਬਈ। ਕੰਮ ਉਰੇ ਹੈਗੇ ਨੇਗੇ ਪੰਜਾਬ 'ਚ, ਜੇ ਕਹਿੰਦੇ ਆ ਵੀ ਇੱਥੇ ਕੰਮ ਨਹੀਂ, ਕਾਰਨ ਕੀ ਹੈਗਾ ਨਾ, ਆਪਾਂ ਬਾਹਰਲੇ ਜਿਹੜੇ ਬਾਹਰਲੇ ਦੇਸ਼ ਗਏ ਹੋਏ ਨੇ ਮੁੰਡੇ, ਉਹਨਾਂ ਨੂੰ ਪੁੱਛ ਕੇ ਦੇਖੋ ਵਿਚਾਰੇ ਜਿਹੜੇ ਸਾਰਾ ਸਾਰਾ ਦਿਨ ਰਾਤ ਕੰਮ ਕਰਦੇ ਨੇਗੇ। ਕੰਮ ਉਰੇ ਹੈਗਾ ਗਾ, ਆਪਾਂ ਅਸਲ ਵਿੱਚ ਕੰਮ ਕਰਕੇ ਰਾਜੀ ਨਹੀਂ ਹੈਗੇ ਬਈ।
ਚਲੋ ਠੀਕ ਆ, ਲੰਘ ਜਾਓ ਬਈ ਘਰ ਨੂੰ ਹੁਣ।
ਠੀਕ ਹੈ ਵੀਰੇ।